ਅ, ਮਾਨ ਸਾਹਿਬ ਕਾਫੀ ਕੋਸ਼ਿਸ਼ਾਂ ਕਰਦੇ ਨੇ ਪੰਜਾਬ ਨੂੰ ਅੱਗੇ ਲਿਜਾਣ ਦੀਆਂ, ਪਰ ਵਿਧਾਇਕਾਂ ਨੂੰ ਅੱਗੇ ਲਿਜਾਣ ਦੀਆਂ ਵੀ ਕੋਸ਼ਿਸ਼ਾਂ ਕਰ ਰਹੇ ਨੇ। ਕਹਿੰਦੇ ਉਹਨਾਂ ਨੂੰ ਵੀ ਗੱਫੇ ਦੇਣ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ। ਇੱਕ ਪੈਨਲ ਬਣਾਇਆ, ਕਹਿੰਦੇ ਕਿ ਭਾਈ ਸਾਡਾ ਵੀ ਭੱਤਾ ਭੁੱਤਾ ਵਧਾਓ। ਕੀ ਹੈ ਹੁਣ ਇਹ ਵਧ ਰਹੀਆਂ ਨੇ ਫਿਰ ਸੈਲਰੀਆਂ ਸੁਲਰੀਆਂ ਵਿਧਾਇਕਾਂ ਦੀਆਂ ਵੀ?
ਮੁਸ਼ਕਲ ਹੈ ਕਿਉਂਕਿ ਰੌਲਾ ਪੈ ਜਾਏਗਾ। ਇਹਨਾਂ ਨੇ ਅੱਗੇ ਵੀ ਯਤਨ ਕੀਤਾ ਸੀਗਾ, ਤਾਂ ਲੋਕ ਜਿਹੜੇ ਆ ਉਹ ਮੁਖਾਲਫਤ ਬਹੁਤ ਜ਼ਿਆਦਾ ਕਰਦੇ ਨੇ,
ਜੀ। ਬਿਲਕੁਲ।
ਕਿਉਂਕਿ ਵੇਖੋ ਹੁਣ ਤਨਖਾਹ ਜਿਹੜੀ ਹੁੰਦੀ ਆ ਉਹ ਇਸ ਤਰ੍ਹਾਂ ਦੀ ਚੀਜ਼ ਹੈ ਕਿ ਹਰੇਕ ਬੰਦਾ ਕਹਿੰਦਾ ਕਿ ਸਾਲ ਦਰ ਸਾਲ ਇਹ ਵਧਣੀ ਚਾਹੀਦੀ ਹੈ।
ਜੀ।
ਕਿਉਂ? ਕਿਉਂਕਿ ਮਹਿੰਗਾਈ ਵੱਧਦੀ ਹੈ, ਤੁਹਾਡੀਆਂ ਜ਼ਰੂਰਤਾਂ ਵੱਧਦੀਆਂ ਨੇ।
ਬਿਲਕੁਲ।
ਇਹ ਸੱਚ ਹੈ ਕਿ ਲੀਡਰਾਂ ਦੇ ਖਰਚੇ ਵੀ ਜਿਹੜੇ ਆ ਉਹ ਵੱਧਦੇ ਆ, ਸਾਫ਼ ਹੈ ਨਾ, ਸਪਸ਼ਟ ਹੈ।
ਜੀ ਜੀ ਬਿਲਕੁਲ।
ਪਰ ਇਹ ਵੀ ਸੱਚ ਹੈ ਕਿ ਲੀਡਰਾਂ ਦੇ ਖਰਚੇ ਵਧੇ ਜਿਹੜੇ ਆ ਉਹ ਅਫੋਰਡ ਕਰਨ ਵਾਲੇ ਵੀ ਬਥੇਰੇ ਹੁੰਦੇ ਆ। ਉਹ ਆਪ ਹੀ ਪੰਜਾਲੀ 'ਚ ਜਾ ਕੇ ਸਿਰ ਦੇ ਦਿੰਦੇ ਆ ਕਿ ਕੋਈ ਗੱਲ ਨਹੀਂ ਹੈ, ਮੈਂ ਜੁੱਪਦਾ।
ਹੂੰ ਜੀ।
ਇਹ ਵੀ ਇੱਕ ਸੱਚ ਹੈ।
ਬਿਲਕੁਲ ਸੱਚ ਹੈ, ਬਿਲਕੁਲ।
ਹੁਣ ਇਹਨਾਂ ਨੂੰ ਜਿਹੜਾ ਕੋਈ ਲੈ ਦੇ ਕੇ ਮਿਲਦਾ ਉਹ ਲੱਖ ਰੁਪਏ ਦੇ ਕਰੀਬ ਮਿਲਦਾ, ਹਲਕਾ ਭੱਤਾ ਜੀ, ਬੇਸਿਕ ਸੈਲਰੀ ਹੈ ਜੀ, ਟੋਟਲ ਉਹ ਪੈਕੇਜ ਜਿਹੜਾ ਹੈ ਨਾ ਜੇ ਐਵਰੇਜ ਦੇਖੋਗੇ ਤੇ ਲੱਖ ਦੇ ਅੰਦਰ ਬਾਹਰ ਆ।
ਜੀ। ਜੀ।
ਅੱਜ ਮੈਂ ਇੱਕ ਰਿਪੋਰਟ ਜਿਹੜੀ ਹੈ ਨਾ ਉਹ ਕਿਤੇ ਦੇਖੀ ਸੀਗੀ, ਕਿਸੇ ਨੇ ਗੱਲ ਕੀਤੀ ਆ ਭਾਰਦਵਾਜ ਸਾਹਿਬ ਨੇ, ਤਾਂ ਉਹ ਕਹਿੰਦੇ ਕਿ ਇੱਕ ਇਹਨਾਂ ਨੇ ਵਿਸ਼ੇਸ਼ ਜਿਹੜੀ ਹੈ ਨਾ ਜਨਰਲ ਪਰਪਸ ਕਮੇਟੀ ਜਿਹੜੀ ਹੈ ਉਹ ਬਣਵਾਈ ਹੈ ਸੰਧਵਾਂ ਸਾਹਿਬ ਤੋਂ।
ਜੀ।
ਮਤਲਬ ਕਿ ਆਮ ਮੰਤਵ ਕਮੇਟੀ ਕਹਿ ਲਓ ਇਹਨੂੰ ਜਾਂ ਸਪੈਸ਼ਲ ਮੰਤਵ ਕਮੇਟੀ ਕਹਿ ਲਓ, ਕਿ ਉਹਦਾ ਕੰਮ ਇਹੋ ਆ ਕਿ ਇਹ ਵੇਖੀਏ ਕਿ ਸੈਲਰੀ 'ਚ ਹੁਣ ਇਜ਼ਾਫਾ ਕਰਨ ਦਾ ਵੇਲਾ ਆ ਗਿਆ।
ਜੀ।
ਉਹ ਕਹਿੰਦੇ ਨੇ ਕਿ ਜਿਹੜੀ ਇਹ ਸੈਲਰੀ ਆ, ਕਿਉਂਕਿ ਜਿਹੜਾ ਇੱਕ ਐਮ ਐਲ ਏ ਆ ਉਸ ਐਮ ਐਲ ਏ ਦਾ ਰੈਂਕ ਜੇ ਦੇਖੀਏ ਜਾਂ ਤਾਕਤ ਦੇਖੀਏ ਤੇ ਉਹ ਚੀਫ ਸੈਕਟਰੀ ਦੇ ਬਰੋਬਰ ਆ। ਚੀਫ ਸੈਕਟਰੀ ਜਿਹੜਾ ਉਹ ਤਿੰਨ ਲੱਖ ਰੁਪਈਆ ਲੈਂਦਾ ਹੈ, ਤਾਂ ਕਿਉਂ ਨਾ ਉਹਦੇ ਬਰੋਬਰ ਹੀ ਫਿਰ ਇਹ ਸਭ ਕੁਝ ਕਰ ਦਿੱਤਾ ਜਾਵੇ।
ਜੀ ਜੀ
ਹੁਣ ਇਹਦੀ ਇੱਕ ਮੀਟਿੰਗ ਦੱਸਦੇ ਇਸ ਕਮੇਟੀ ਦੀ ਜਿਹੜੀ ਆ ਉਹ ਵੀਹ ਤਰੀਕ ਨੂੰ ਹੋ ਵੀ ਚੁੱਕੀ ਆ। ਦੂਜਾ ਪ੍ਰਪੋਜ਼ਲ ਇਹ ਦੱਸੀਦਾ ਹੈ ਕਿ ਭਾਈ ਹੁਣ ਜੇ ਚੰਡੀਗੜ੍ਹ ਜਿਹੜੀਆਂ ਹਫ਼ਤਾਵਾਰ ਮੀਟਿੰਗਾਂ ਹੁੰਦੀਆਂ, ਜੇ ਉਹਨਾਂ 'ਚ ਗੱਡੀ ਲੈ ਕੇ ਆਉਂਦੇ ਆ ਤੇ ਤੇਲ ਖਰਚਾ ਹੁਣ ਵੱਧਦਾ ਹੈ, ਪਹਿਲਾਂ ਦੇ ਮੁਕਾਬਲੇ ਵੱਧਦਾ ਹੈ, ਤੇ ਉਸ ਹਿਸਾਬ ਨਾਲ ਉਹ ਵੀ ਵਾਧਾ ਦਿਓ।
ਜੀ। ਬਿਲਕੁਲ ਜੀ।
ਉਧਰੋਂ ਜੇ ਆਪਾਂ ਵੇਖੀਏ ਤੇ ਇਹ ਕਹਿੰਦੇ ਆ ਕਿ ਜਿਹੜਾ ਹੋਰ ਮੀਟਿੰਗਾਂ ਵਗੈਰਾ ਦਾ ਸਫਰੀ ਭੱਤਾ ਜਿਹੜਾ ਸਾਨੂੰ ਮਿਲਦਾ ਹੈ ਭਈ ਇਹ ਵਧਾ ਕੇ ਦੇਣਾ ਚਾਹੀਦਾ।
ਜੀ।
ਮਤਲਬ ਕਿ ਕੁੱਲ ਮਿਲਾ ਕੇ ਕਹਿ ਲਓ ਖਬਰ ਇਹ ਆਪਾਂ ਕਹਿ ਸਕਦੇ ਹਾਂ ਆ ਰਹੀ ਆ ਕਿ ਸੈਲਰੀ ਜਿਹੜੀ ਆ ਉਹ ਤਕਰੀਬਨ ਤਿੰਨ ਗੁਣਾ ਕਰਨ ਦਾ ਵਿਚਾਰ ਆ ਕਿ ਇੱਕ ਐਮ ਐਲ ਏ ਨੂੰ ਜਿਹੜਾ ਇੱਕ ਲੱਖ ਦੇ ਅੰਦਰ ਬਾਹਰ ਮਿਲਦਾ ਉਹ ਰੁਪਈਆ ਜਿਹੜਾ ਉਹ ਤਕਰੀਬਨ ਤਿੰਨ ਲੱਖ ਰੁਪਈਆ ਕੀਤਾ ਜਾਵੇ।
ਹੂੰ। ਜੀ। ਹੂੰ। ਜੀ।
ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਸ ਵੇਲੇ ਜਿਸ ਤਰ੍ਹਾਂ ਦੀ ਸਿਆਸਤ ਹੋ ਰਹੀ ਆ, ਜਿਸ ਤਰ੍ਹਾਂ ਦਾ ਲੋਕਾਂ ਦਾ ਨਜ਼ਰੀਆ ਹੈ ਸਿਆਸਤ ਨੂੰ ਲੈ ਕੇ ਕਿ ਯਾਰ ਇਹ ਬੜੀ ਚੱਕਵੀਂ ਤੇ ਚਲਾਵੀਂ ਜਿਹੀ ਰਾਜਨੀਤੀ ਹੋ ਰਹੀ ਹੈ ਸਾਡੇ ਇੱਥੇ, ਗੰਭੀਰ ਰਾਜਨੀਤੀ ਨਹੀਂ ਹੈ।
ਲੋਕ ਵੀ ਪੂਰਾ ਹਿੱਸਾ ਲੈਣ ਲੱਗ ਗਏ ਹੌਲੀ ਹੌਲੀ ਰਾਜਨੀਤੀ ਦੇ ਵਿੱਚ।
ਆ ਦਰੁਸਤ ਕਿਹਾ ਤੁਸੀਂ।
ਜੀ
ਤਾਂ ਉਹ ਨਜ਼ਰ ਰੱਖਦੇ ਨੇ, ਤਾਂ ਉਹ ਵਿਰੋਧ ਕਰਦੇ ਨੇ ਸੋਸ਼ਲ ਮੀਡੀਆ ਤੇ।
ਜੀ। ਹੂੰ।
ਹੁਣ ਦਰਅਸਲ ਕੀ ਹੁੰਦਾ ਕਿ ਇਹ ਤੇ ਆਪਸ ਦੇ ਵਿੱਚ ਇੱਕ ਗੱਲ ਤੇ ਸਹਿਮਤ ਹੋ ਜਾਂਦੇ ਆ, ਹੋਰ ਕਿਸੇ ਗੱਲ ਤੇ ਸਹਿਮਤ ਹੋਣ ਨਾ ਹੋਣ, ਜਦੋਂ ਤਨਖਾਹ ਜਾਂ ਭੱਤਾ ਵਧਾਉਣ ਦੀ ਵਾਰੀ ਆਉਂਦੀ ਹੈ ਤੇ ਸਾਰੇ ਸਹਿਮਤ ਹੋ ਜਾਂਦੇ ਨੇ।
ਜਦੋਂ ਆਪਦਾ ਫਾਇਦਾ ਹੋਵੇ ਉਦੋਂ, ਬਿਲਕੁਲ ਜੀ।
ਹਾਂਜੀ, ਸਾਰੇ ਸਹਿਮਤ ਹੋ ਜਾਂਦੇ ਨੇ। ਪਰ ਗੱਲ ਇਹ ਆ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀ ਨੈਗੇਟਿਵ ਰਾਜਨੀਤੀ ਤੋਂ ਨਾਰਾਜ਼ ਲੋਕ ਜਿਹੜੇ ਫਿਰ ਰੌਲਾ ਪਾ ਲੈਂਦੇ ਨੇ ਕਿ ਨਹੀਂ ਨਹੀਂ ਯਾਰ, ਇਹ ਲੋਕਾਂ ਤੇ ਬੋਝ ਪਵੇਗਾ।
ਬਿਲਕੁਲ। ਜੀ ਜੀ।
ਸੋ ਇਸ ਵਾਸਤੇ ਥੋੜਾ ਮੁਸ਼ਕਲ ਹੁੰਦਾ ਹੈ। ਤਾਂ ਹੋ ਸਕਦਾ ਭਾਈ ਗੱਲ ਇਹ ਆ ਕਿ ਹੁਣ ਸੈਸ਼ਨ ਚੱਲ ਪਿਆ, ਇਹ ਪਟਾਕਾ ਹੀ ਨਾ ਪਾ ਦੇਣ ਕਿਤੇ, ਲਿਆ ਕੇ ਤੇ ਰੱਖ ਦੇਣ ਕਿ ਲਓ ਜੀ ਕਰੋ ਪਾਸ।
ਹੂੰ, ਬਿਲਕੁਲ।
ਠੀਕ ਹੈ, ਜਦੋਂ ਪਾਸ ਹੋ ਗਿਆ, ਲੋਕ ਕੀ ਇਹਨਾਂ ਨੂੰ ਪਤਾ ਲੋਕਾਂ ਦਾ ਬੜਾ ਭੇਤ ਹੁੰਦਾ ਇਹਨਾਂ ਨੂੰ ਲੀਡਰਾਂ ਨੂੰ, ਕਿ ਲੋਕਾਂ ਨੇ ਲੈ ਦੇ ਕੇ ਕੋਈ ਦੋ ਚਾਰ ਦਿਨ ਰੌਲਾ ਪਾਉਣਾ ਆ, ਤੇ ਜੇ ਉਹਨਾਂ ਦੋ ਚਾਰਾਂ ਦਿਨਾਂ 'ਚ ਆਪਾਂ ਕੋਈ ਹੋਰ ਗੇਮ ਖੇਡ ਦਈਏ, ਕੋਈ ਇੱਕ ਦੂਜੇ ਤੇ ਬਿਆਨ ਹੀ ਉਸ ਤਰ੍ਹਾਂ ਦਾ ਦੇ ਦਈਏ, ਦਾਗ ਦਈਏ, ਇਹ ਉਧਰ ਨੂੰ ਭੱਜ ਪੈਣਗੇ।
ਜੀ। ਬਿਲਕੁਲ। ਹੂੰ। ਉਧਰ ਉਲਝਾ ਦੇਣਾ ਬਸ। ਜੀ ਜੀ।
ਮਤਲਬ ਕਿ ਭੀੜ ਦਾ ਕੰਮ ਕੀ ਆ ਕਿ ਜਿਹੜੇ ਹੁਣ ਆਪਾਂ ਦੇਖਦੇ ਹਾਂ ਛੋਟੇ ਹੁੰਦੇ ਉਹ ਤਮਾਸ਼ਾ ਕਰਨ ਵਾਲੇ ਆਉਂਦੇ ਸੀਗੇ ਤੇ ਅਸੀਂ ਉਹਨਾਂ ਦੇ ਮਗਰ ਉਹ ਤੁਰਦੇ ਸੀ।
ਜੀ।
ਉਹ ਇੱਕ ਗੁੱਟ ਤੇ ਜਾਂਦੇ ਤਾਂ, ਜੇ ਦੂਜੀ ਗੁੱਟ ਤੇ ਜਾਂਦੇ ਤਾਂ ਤਾਂ ਉਹਨਾਂ ਨੂੰ ਤਾਂ ਇਹ ਲੱਗਦਾ ਕਿ ਇਹ ਤੇ ਤਮਾਸ਼ਬੀਨ ਹੈਗੇ ਨੇ, ਇਹਨਾਂ ਨੂੰ ਕੋਈ ਤਮਾਸ਼ਾ ਹੋਰ ਵਿਖਾ ਦਿਆਂਗੇ।
ਗਲੀ ਗਲੀ ਮਗਰ ਮਗਰ ਤੁਰੇ ਜਾਂਦੇ। ਜੀ। ਬਿਲਕੁਲ ਬਿਲਕੁਲ ਜੀ।
ਸੋ ਇਸ ਵਾਸਤੇ ਹੋ ਸਕਦਾ ਇਹ ਸੰਭਾਵਨਾ ਹੈ ਕਿ ਭਾਈ ਇਹ ਕੋਸ਼ਿਸ਼ ਕਰਨ ਕਿ ਵਾਧਾ ਜਿਹੜਾ ਉਹ ਪਾਸ ਕਰਵਾ ਲਈਏ, ਪਰ ਵਿਰੋਧ ਤਾਂ ਜ਼ਰੂਰ ਹੋਏਗਾ।
ਹੂੰ।
ਉੱਥੇ ਸਹਿਮਤੀ ਇਹਨਾਂ ਦੀ ਬਣ ਜਾਣੀ ਹੈ ਸਾਰਿਆਂ ਦੀ, ਪਰ ਬਾਹਰ ਵਿਰੋਧ ਹੋਏਗਾ।
ਉੱਥੇ ਬਣ ਜਾਣ, ਬਿਲਕੁਲ। ਜੀ। ਵਿਰੋਧੀ ਪਾਰਟੀਆਂ ਵੱਲੋਂ ਵੀ ਹੋਊਗਾ, ਬਿਲਕੁਲ।
ਤੇ ਬਾਕੀ ਹਾਂਜੀ ਹਾਂਜੀ ਪਾਰਟੀਆਂ ਵੱਲੋਂ ਨਹੀਂ ਹੋਏਗਾ, ਪਾਰਟੀਆਂ ਦੇ ਤਾਂ ਐਮਐਲਏ ਨੇ ਨਾ, ਸਾਰਿਆਂ ਨੇ ਸਹਿਮਤੀ ਨਾਲ ਹੀ ਤਾਂ ਕਮੇਟੀ ਬਣਵਾਈ ਹੋਏਗੀ ਨਾ ਸਾਹਿਬ, ਕਿ ਉਸ ਵਾਧੇ ਤੇ ਕੋਈ ਇਹਨਾਂ ਦਾ ਆਪਸ ਦੇ ਵਿੱਚ ਟਕਰਾਅ ਨਹੀਂ ਹੋਏਗਾ।
ਜੀ। ਹੂੰ। ਜੀ ਜੀ। ਹੂੰ।
ਉਹ ਤੇ ਸਾਰੇ ਸਹਿਮਤ ਹੋ ਜਾਣਗੇ ਕਿ ਵਧਾਓ ਵਧਾਓ ਯਾਰ, ਮਹਿੰਗਾਈ ਬੜੀ ਵਧੀ ਆ।
ਸਹੀ ਗੱਲ।
ਪਰ ਇਹਨਾਂ ਦਾ ਜਿਹੜਾ ਵਿਰੋਧ ਹੋਏਗਾ, ਵਿਰੋਧ ਹੋਏਗਾ ਇਹਨਾਂ ਦਾ ਆਮ ਲੋਕਾਂ ਵੱਲੋਂ ਕਿ ਯਾਰ ਤੁਸੀਂ ਕਰਦੇ ਕੀ ਹੋ।
ਆਮ ਲੋਕਾਂ ਵੱਲੋਂ।
ਹਾਲਾਂਕਿ ਮੇਰਾ ਆਪਣਾ ਇੱਕ ਇਹਦੇ 'ਚ ਓਪੀਨੀਅਨ ਆ ਕਿ ਬਈ ਠੀਕ ਆ, ਖਰਚੇ ਬਹੁਤ ਹੁੰਦੇ ਆ, ਇਮਾਨਦਾਰੀ ਦੀ ਜੇ ਰਾਜਨੀਤੀ ਕਰਨੀ ਹੋਵੇ, ਇੱਕ ਐਮਐਲਏ ਆ ਜਿਹੜਾ, ਮੈਨੂੰ ਉਮੀਦ ਆ ਕਿ ਉਹਦਾ ਕੋਈ ਪੰਜ ਤੋਂ ਦਸ ਲੱਖ ਦਾ ਖਰਚਾ ਹੈਗਾ।
ਜੀ। ਹੂੰ।
ਬੰਦੇ ਆਉਣੇ ਆ, ਉਹਨੇ ਆਪ ਹਲਕੇ 'ਚ ਵੀ ਜਾਣਾ, ਚੰਡੀਗੜ੍ਹ ਵੀ ਜਾਣਾ, ਇੱਧਰ ਉੱਧਰ ਜਾਣਾ, ਪੰਜ ਦਸ ਲੱਖ ਦਾ ਖਰਚਾ ਤਾਂ ਮੰਨ ਕੇ ਚੱਲੋ ਮਹੀਨੇ ਦਾ ਬਣ ਜਾਂਦਾ ਹੋਏਗਾ।
ਜੀ ਜੀ।
ਪੰਜ ਤੋਂ ਦਸ ਤੁਸੀਂ ਮੋਟੇ ਤੌਰ ਤੇ ਗਿਣ ਲਓ, ਠੀਕ ਹੈ ਨਾ ਜੀ।
ਹੋ ਜਾਂਦਾ ਜੀ, ਬਹੁਤ ਸਾਰੇ ਕੰਮ ਹੁੰਦੇ ਨੇ, ਬਹੁਤ ਸਾਰੇ ਲੋਕਾਂ ਦਾ ਆਉਣਾ ਜਾਣਾ।
ਹਾਂਜੀ, ਆਉਣਾ ਜਾਣਾ, ਫਿਰ ਕੋਈ ਥੋੜੇ ਬਹੁਤੇ ਕੋਈ ਕੋਈ ਜ਼ਰੂਰਤਮੰਦ ਆ ਗਿਆ, ਕਿਤੇ ਕੋਈ ਖੇਡ ਮੇਲਾ ਆ ਗਿਆ, ਆਪਦੇ ਪੱਲਿਓਂ ਇਸ ਤਰ੍ਹਾਂ ਮਤਲਬ ਕਿ ਸਰ ਪੈਸੇ ਲੱਗਦੇ ਨੇ।
ਜੀ।
ਪਰ ਗੱਲ ਇਹ ਹੈ ਕਿ ਠੀਕ ਆ, ਉਹ ਸਾਰਾ ਖਰਚ ਜਨਤਾ ਜਿਹੜੀ ਉਹ ਸਹਿਨ ਵੀ ਕਰ ਸਕਦੀ ਆ, ਪਰ ਬਦਲੇ 'ਚ ਤੁਸੀਂ ਕੀ ਦਿਓਗੇ?
ਕੀ ਇੱਕ ਐਮਐਲਏ ਇਸ ਤਰ੍ਹਾਂ ਦੇ ਭੱਤੇ ਲੈਣ ਤੋਂ ਬਾਅਦ ਗਰੰਟੀ ਚੁੱਕ ਸਕਦਾ ਕਿ ਉਹਦੇ ਜਿਹੜੇ ਸਰਕਾਰੀ ਹਸਪਤਾਲ ਆ, ਸਰਕਾਰੀ ਕਾਲਜ ਆ, ਤਹਿਸੀਲ ਆ, ਸਬ ਤਹਿਸੀਲ ਆ, ਇਹ ਜਿਹੜੇ ਸਾਰੇ ਦਫ਼ਤਰ ਆ, ਇਹ ਸੁਚਾਰੂ ਢੰਗ ਨਾਲ ਚੱਲਣਗੇ,
ਜੀ, ਹੂੰ ਬਿਲਕੁਲ, ਜਿਹੜੇ ਪੈਸੇ ਮਿਲਣੇ ਉਹ ਵਰਤਣਗੇ ਜੀ।
ਕਿਸੇ ਨਾਲ ਬੇਇਨਸਾਫੀ ਨਹੀਂ ਹੋਏਗੀ, ਕੋਈ ਵਿਕਾਸ ਕਾਰਜ ਜਿਹੜਾ ਹੈ ਬਈ ਉਹਦੇ ਵਿੱਚ ਅੜਿੱਕਾ ਅੜਚਨ ਨਹੀਂ ਆਉਣ ਦਿਆਂਗਾ? ਕੀ ਇਹ ਗਰੰਟੀ ਲੈਂਦੇ ਨੇ ਇਸ ਗੱਲ ਦੀ?
ਹੂੰ ਬਿਲਕੁਲ
ਨਸ਼ਾ ਨੁਸ਼ਾ ਵਾਲਾ ਮਾਮਲਾ ਜਿਹੜਾ ਉਹ ਤੇ ਛੱਡ ਦਿਓ, ਉਹ ਤੇ ਇਹਨਾਂ ਦੇ ਵੱਸ ਦਾ ਰੋਗ ਨਹੀਂ ਹੈ, ਉਹ ਤੇ ਬਸ ਰੌਲਾ ਪਾਉਣ ਜੋਗੇ ਹੀ ਆ।
ਜੀ।
ਪਰ ਕੀ ਇਹਨਾਂ ਵਾਸਤੇ, ਜਿਨ੍ਹਾਂ ਚੀਜ਼ਾਂ ਵਾਸਤੇ ਚੁਣੇ ਜਾਂਦੇ ਆ, ਕੀ ਠੀਕ ਆ?
ਹੂੰ ਮੁੱਢਲੀਆਂ ਜਿਹੜੀਆਂ ਚੀਜ਼ਾਂ ਨੇ।
ਮੈਂ ਕਹਿੰਦਾ ਜਿਵੇਂ ਲਿਖਿਆ ਹੁੰਦਾ ਨਾ ਟਰੱਕਾਂ ਵਾਲਿਆਂ ਨੇ, ਟਰੱਕਾਂ ਵਾਲਿਆਂ ਨੇ ਬੜੀਆਂ ਗਜ਼ਬ ਦੀਆਂ ਗੱਲਾਂ ਲਿਖੀਆਂ ਹੁੰਦੀਆਂ, ਖਾਂਦੀ ਪੀਂਦੀ ਸੰਗ ਨਾ ਕਰੀ ਤੇ ਰਸਤੇ 'ਚ ਤੰਗ ਨਾ ਕਰੀ।
ਹੂੰ ਬਿਲਕੁਲ
ਮੈਂ ਤੇਲ ਤੂਲ ਤੂੰ ਖੁੱਲਾ ਛਕ, ਕਿਤੇ ਇਹ ਨਾ ਹੋਵੇ ਕਿ ਰਾਹ 'ਚ ਮਰ ਜਾਣੀ ਹੈ, ਧੋਖਾ ਦੇ ਜਾਵੇਂ, ਆਪਦੀ ਲਾਰੀ ਤੇ ਲਿਖਿਆ ਹੁੰਦਾ।
ਬਿਲਕੁਲ ਬਿਲਕੁਲ ਜੀ, ਉਹੀ ਗੱਲ ਇੱਧਰ
ਤਾਂ ਇਹੀ ਹੈ ਕਿ ਠੀਕ ਆ ਬਈ ਅਸੀਂ ਤੁਹਾਨੂੰ ਤੇਲ ਪਾਣੀ ਫੁੱਲ ਦੇ ਸਕਦੇ ਹਾਂ, ਪਰ ਤੁਸੀਂ ਬਦਲੇ 'ਚ ਕੀ ਦੇਣਾ?
ਜੀ, ਹੂੰ
ਹੁਣ ਇੱਕ ਵਿਧਾਇਕ ਆਪਣੇ ਹਲਕੇ 'ਚੋਂ ਜਿੱਤ ਕੇ ਉਹ ਤੇ ਚੰਡੀਗੜ੍ਹ ਬੈਠਾ ਜਾਂ ਸ਼ਹਿਰ ਕੋਠੀ ਪਾ ਲਈ ਆ ਤੇ ਉੱਥੇ ਸਟਾਫ ਬੈਠਾ, ਮਾੜਾ ਮੋਟਾ ਜਿਹਾ ਗੇੜਾ ਸ਼ੇੜਾ ਲਾ ਲਿਆ ਤੇ ਜਿਹਦਾ ਕੰਮ ਕਰਵਾਉਣਾ ਹੈ, ਹਾਂ ਵੀ ਇਹਨੇ ਵੋਟ ਪਾਈ ਸੀ ਉਹਦਾ ਕਰਵਾ ਦਿਓ, ਜਿਹਨੇ ਨਹੀਂ ਪਾਈ ਉਹਦੇ ਉਲਟ ਭੁਗਤਾ ਦਿਓ।
ਹੂੰ ਜੀ
ਇਹ ਇਹ ਰਾਜਨੀਤੀ ਜਿਹੜੀ ਹੈ ਨਾ, ਫਿਰ ਸਾਨੂੰ ਉਹ ਥੋੜੀ ਜਿਹੀ ਬਦਲ ਕੇ ਇੱਕ ਵਧੀਆ ਰਾਜਨੀਤੀ ਜਾਂ ਵਧੀਆ ਇੱਕ ਜਵਾਬਦੇਹੀ ਜਿਹੜੀ ਉਹ ਤੈਅ ਵੀ ਕਰਨੀ ਚਾਹੀਦੀ ਹੈ ਜੇ ਵਧਾਉਂਦੇ ਆ ਤਾਂ।
ਜੀ ਜੀ ਬਿਲ ਬਿਲਕੁਲ ਬਿਲਕੁਲ ਮਿੰਟੂ ਜੀ, ਇੱਥੋਂ ਹੀ ਦੋ ਦੋਸਤਾਂ ਨੇ ਦੱਸਣਾ ਵੀ ਸ਼ੁਰੂ ਕਰਤਾ। ਬਿੱਕਰ ਸਿੰਘ ਜੀ ਦੱਸ ਰਹੇ ਕਿ ਕਾਂਗਰਸ ਸਰਕਾਰ ਵੇਲੇ ਤਾਂ ਝਾੜੂ ਵਾਲਿਆਂ ਨੇ ਰੌਲਾ ਪਾ ਲਿਆ ਸੀ, ਕਹਿੰਦੇ ਤਨਖਾਹ ਵਧਾਉਣ ਨਹੀਂ ਦਿੱਤੀ ਸੀ ਇਹਨਾਂ ਨੇ।
ਦੇਖੋ ਹਾਂਜੀ, ਉਦੋਂ ਇੱਕ ਯਤਨ ਕੀਤਾ ਗਿਆ ਸੀਗਾ ਮੇਰੇ ਖਿਆਲ ਨਾਲ, ਤਾਂ ਉਦੋਂ ਵਿਰੋਧ ਹੋਇਆ ਸੀਗਾ, ਪਰ ਹੁਣ ਤਾਂ ਜਿੱਦਾਂ ਦਾ ਮਤਲਬ ਕਿ ਆ ਰਿਹਾ ਸੁਣਨ ਨੂੰ, ਹੁਣ ਸਾਰੇ ਹੀ ਸਹਿਮਤ ਹੈ, ਕਹਿੰਦੇ ਸਾਰਿਆਂ ਦੀਆਂ ਚੀਕਾਂ ਨਿਕਲੀਆਂ ਪਈਆਂ ਕਿ ਮਹਿੰਗਾਈ ਬੜੀ ਹੋ ਗਈ ਆ।
ਜੀ, ਹੂੰ
ਇਹ ਇਹਨਾਂ ਨੂੰ ਆਪਦੀ ਮਹਿੰਗਾਈ ਦਿਸਦੀ ਆ, ਆਮ ਬੰਦੇ ਦਾ ਕੀ ਹਾਲ ਆ? ਕਦੇ ਸਦਨ ਦੇ ਵਿੱਚ ਇਕਨੋਮੀ ਤੇ ਵੀ ਕੋਈ ਬਹਿਸ ਕਰ ਲੈਣ ਕਿ ਭਾਈ ਪਰ ਕੈਪੀਟਾ ਇਨਕਮ ਕਿੰਨੀ ਕੁ ਵਧੀ ਆ, ਬੰਦੇ ਦੀ ਜੋ ਕੰਜ਼ੰਪਸ਼ਨ ਪਾਵਰ ਹੁੰਦੀ ਹੈ, ਯਾਨੀ ਉਹ ਖਰਚ ਕਰਨ ਵਾਲੀ ਸਮਰੱਥਾ ਕਹਿ ਲਓ, ਖਰੀਦ ਸਮਰੱਥਾ ਕਹਿ ਲਓ, ਕਿ ਉਹ ਕਿੰਨੀ ਵਧਾਈ ਜੇ, ਉਹਦੇ ਤੇ ਵੀ ਚਰਚਾ ਹੋ ਜਾਣੀ ਚਾਹੀਦੀ ਹੈ।
ਉਹ ਤਾਂ ਨੋਟਿਸ ਕਰਨੀ ਚਾਹੀਦੀ ਬਿਲਕੁਲ ਜੀ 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 ਹੂੰ ਬਿਲਕੁਲ, ਪ੍ਰਤੀ ਵਿਅਕਤੀ ਬਿਲਕੁਲ
ਕਿਸਾਨ ਦੀ ਫਸਲ ਦਾ ਭਾਅ ਕਿੰਨਾ ਵਧਾਇਆ ਜੇ, ਮਹਿੰਗਾਈ ਦੀ ਮਾਰ ਤੇ ਉਹਨੂੰ ਵੀ ਪੈਂਦੀ ਹੈ ਨਾ, ਫਰਟੀਲਾਈਜ਼ਰ ਆ ਜਾਂ ਸਪਰੇਆਂ ਨੇ, ਰੇਹਾਂ ਸਪਰੇਆਂ ਤੋਂ ਲੈ ਕੇ ਹਰ ਇੱਕ ਸਾਲ ਉਹਨੂੰ ਵੀ ਤੇ ਵਧਵਾਂ ਖਰਚਾ ਆਉਂਦਾ ਨਾ।
ਬਿਲਕੁਲ ਬਿਲਕੁਲ
ਇੱਕ ਮਜ਼ਦੂਰ ਦੀ ਕਿੰਨੀ ਆਮਦਨ ਵਧੀ ਹੈ ਜੀ ਜਨਾਬ, ਜਿਹੜਾ ਦੁੱਧ ਤੋਂ ਲੈ ਕੇ ਸਾਰਾ ਕੁਝ ਮੁੱਲ ਦਾ ਇਸਤੇਮਾਲ ਕਰਦਾ ਤੇ ਜਿਹਦੀ ਆਮਦਨ ਮਸਾਂ ਦਿਹਾੜੀ ਦੀ ਕੋਈ ਚਾਰ ਤੋਂ ਪੰਜ ਸੌ ਹੁੰਦੀ ਹੈ, ਉਹ ਉਹਦੇ ਬਾਰੇ ਵੀ ਤੇ ਦੇਖੋ ਨਾ ਕਿ ਮਹਿੰਗਾਈ ਦੀ ਮਾਰ ਤੇ ਉਹਨੂੰ ਵੀ ਪੈ ਰਹੀ ਆ।
ਜੀ ਜੀ ਬਿਲਕੁਲ, ਉਹਨਾਂ ਨੂੰ ਤਾਂ ਕੁਛ ਜਿਹੜੀਆਂ ਚੀਜ਼ਾਂ ਮਿਲਦੀਆਂ ਮੁਲਦੀਆਂ ਸੀ ਮਾੜੀਆਂ ਮੋਟੀਆਂ ਆਮ ਲੋਕਾਂ ਨੂੰ, ਉਹ ਵੀ ਕਈ ਸਹੂਲਤਾਂ ਹੀ ਬੰਦ ਹੋ ਗਈਆਂ ਨੇ।
ਜੀ ਜੀ
ਬਿੱਕਰ ਸਿੰਘ ਜੀ ਦੱਸ ਰਹੇ ਕਿ ਟੈਲੀਫੋਨ ਦਾ ਖਰਚ ਵੀ ਕਹਿੰਦੇ ਪੰਤਾਲੀ ਹਜ਼ਾਰ ਰੁਪਏ ਤੱਕ ਹੋ ਸਕਦਾ ਹੈ।
ਨਹੀਂ ਸਾਹਿਬ, ਉਹ ਇਹ ਤਾਂ ਹੁਣ ਜਦੋਂ ਹੋਏਗਾ ਪਤਾ ਲੱਗੇਗਾ, ਪਰ ਮੌਜੂਦਾ ਸਮੇਂ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਇਹ ਪੰਦਰਾਂ ਹਜ਼ਾਰ ਆ। ਪਰ ਪੰਦਰਾਂ ਹਜ਼ਾਰ ਮੋਬਾਈਲ ਤੇ ਮੈਂ ਬਹੁਤ ਵਾਰੀ ਸਵਾਲ ਚੁੱਕੇ ਆ, ਕਿਆ ਮੇਰਾ ਮੋਬਾਈਲ ਆ, ਇਹਦੇ 'ਚ ਦੋ ਨੰਬਰ ਚੱਲਦੇ ਨੇ, ਠੀਕ ਹੈ ਸਾਹਿਬ, ਦੋ ਨੰਬਰ ਚੱਲਦੇ ਆ ਤੇ ਦੋਵਾਂ ਦਾ ਜੇ ਮੈਂ ਖਰਚਾ ਰਲਾ ਕੇ ਤੁਹਾਨੂੰ ਦੱਸਾਂ ਮੋਟੇ ਤੌਰ ਤੇ, ਹੁਣ ਤੇ ਪਿੱਛੋਂ ਜੇ ਇਹਨਾਂ ਨੇ ਆ ਕੇ ਅੰਬਾਨੀਆਂ ਨੇ ਮੁੰਡਾ ਵਿਆਹਿਆ ਸੀ, ਉਹਦਾ ਖਰਚਾ ਵੀ ਕੱਢਣਾ ਸਟਾਰਟ ਕਰ ਦਿੱਤਾ, ਸ਼ਗਨ ਸ਼ੁਗਨ ਇਹਨਾਂ ਵੀ ਲੈ ਲਿਆ।
ਜੀ। ਹਾਂਜੀ। ਜੀ ਜੀ, ਵਧਾ ਤੇ ਉਦੋਂ ਫਿਰ ਬਾਅਦ ਦੇ
ਤਾਂ ਦੋਹਾਂ ਹੀ ਸਿੰਮਾਂ ਦਾ ਮੇਰਾ ਖਰਚਾ ਜਿਹੜਾ ਹੈ ਟੋਟਲ ਜੇ ਮੈਂ ਮੋਟੇ ਤੌਰ ਤੇ ਲਾਵਾਂ ਕਿ ਛੇ ਸੱਤ ਸੌ ਰੁਪਈਆ ਹੈ।
ਜੀ।
ਤੇ ਨਾਨ ਸਟਾਪ ਕਾਲਿੰਗ, ਐਸ ਐਮ ਐਸ ਨੇ, ਤੇ ਦੋਵਾਂ 'ਚ ਡਾਟਾ ਵੀ ਮਿਲ ਜਾਂਦਾ, ਜਿਹਦੀ ਕਿ ਮਤਲਬ ਕਿ ਸਾਡੀ ਤੇ ਕੋਈ ਜ਼ਿਆਦਾ ਇੰਨੀ ਜ਼ਰੂਰਤ ਨਹੀਂ ਹੁੰਦੀ।
ਹਾਂਜੀ,
ਤੁਹਾਨੂੰ ਪਤਾ ਹੈ ਇੱਥੇ ਵੀ ਆਪਣੇ ਵਾਈਫਾਈ ਲੱਗੇ ਆ, ਘਰੇ ਵੀ ਲੱਗੇ ਅੱਜ ਕੱਲ੍ਹ, ਤਾਂ ਕਿਤੇ ਤੁਰੇ ਜਾਂਦੇ ਆ, ਭਾਵੇਂ ਕੋਈ ਕਾਲ ਕੂਲ ਵਾਸਤੇ ਇਸਤੇਮਾਲ ਕਰ ਲਈਏ।
ਵਾਈਫਾਈ ਚੱਲਦਾ ਜੀ, ਬਿਲਕੁਲ ਜੀ।
ਅੱਜ ਕੱਲ੍ਹ WhatsApp ਕਾਲ ਜ਼ਿਆਦਾ, ਸਾਡੇ ਵਰਗਿਆਂ ਨੂੰ ਤਾਂ WhatsApp ਕਾਲ ਹੀ ਆਉਂਦੀ ਹੈ, ਤੁਹਾਨੂੰ ਪਤਾ ਜਾਂ, ਕਿਉਂਕਿ ਸਿੱਧੇ ਅੱਜ ਕੱਲ੍ਹ ਬੇਵਸਾਈ ਹੈ ਬਈ, ਸਿੱਧੇ ਕੋਈ ਕਾਲ ਹੀ ਨਹੀਂ ਕਰਦਾ ਵੀ ਅਗਲਾ ਕਹਿੰਦਾ ਕਿ ਮੈਂ ਨਹੀਂ ਕਰਦਾ ਹੁੰਦਾ ਜੀ ਸਭ ਰਿਕਾਰਡਿੰਗ, ਮੈਂ ਨਹੀਂ, ਮੇਰੇ ਫੋਨ 'ਚ ਰਿਕਾਰਡਿੰਗ ਔਨ ਹੀ ਨਹੀਂ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ ਜੀ। ਰਿਕਾਰਡਿੰਗਾਂ ਰਿਕੂਡਿੰਗਾਂ ਤੋਂ ਡਰਦੇ ਸਾਰੇ ਜੀ।
ਪਰ ਅੱਜ ਕੱਲ੍ਹ ਹਾਂਜੀ ਇਹ ਇਹ ਅਖਲਾਕੀ ਤੌਰ ਤੇ ਮੈਂ ਸਹੀ ਨਹੀਂ ਮੰਨਦਾ।
ਬਹੁਤ ਸਾਰੇ ਨਹੀਂ ਕਰਦੇ ਮਿੰਟੂ ਜੀ, ਪਰ ਚਲੋ
ਅਸੀਂ ਵੀ ਬੜੀਆਂ ਕੀਤੀਆਂ ਨੇ ਰਿਕਾਰਡਿੰਗਾਂ ਲੀਡਰਾਂ ਦੀਆਂ।
ਜੀ।
ਕਈ ਵਾਰ ਆਫੀਸ਼ੀਅਲੀ ਕੁਝ ਚੀਜ਼ਾਂ ਨੂੰ ਸੁਣਾਉਣਾ ਹੋਵੇ ਤਾਂ ਪੁੱਛ ਕੇ ਆਪਾਂ ਇਜਾਜ਼ਤ ਲੈ ਕੇ ਰਿਕਾਰਡਿੰਗ ਕਰ ਸਕਦੇ ਹਾਂ ਜੀ।
ਜੀ ਜੀ, ਉਹ ਗੱਲ ਵੱਖਰੀ ਹੋ ਜਾਂਦੀ ਹੈ ਜੀ।
ਜੀ ਸਰ।
ਜੀ। ਸੁਖਪ੍ਰੀਤ ਜੀ ਕਹਿ ਰਹੇ ਕਿ ਜਿਹੜੇ ਨਵੇਂ ਭਰਤੀ ਹੋਏ ਆ ਉਹਨਾਂ ਦਾ ਪ੍ਰੋਬੇਸ਼ਨ ਪੀਰੀਅਡ ਇਹਨਾਂ ਨੇ ਦੋ ਸਾਲ ਤੋਂ ਤਿੰਨ ਸਾਲ ਵਧਾਤਾ, ਕਹਿੰਦੇ ਆਪਣੀਆਂ ਸੈਲਰੀਆਂ ਵਧਾਈ ਜਾਂਦੇ ਆ। ਦੂਜੇ ਪਾਸੇ ਸਾਹਿਲ ਜੀ ਕਹਿ ਰਹੇ ਕਿ ਜਨਤਾ ਵਾਸਤੇ ਖਜ਼ਾਨੇ ਖਾਲੀ ਹੁੰਦੇ ਆ। ਸੁਖਪ੍ਰੀਤ ਜੀ ਇਹ ਵੀ ਕਹਿ ਰਹੇ ਕਿ ਮੋਬਾਈਲ ਭੱਤੇ ਵਾਲੀ ਗੱਲ ਭੁੱਲ ਗਏ। ਭੁੱਲਦੇ ਕਾਹਨੂੰ ਹੈ ਜੀ, ਲੋਕ ਕੁਛ ਨਹੀਂ ਭੁੱਲਦੇ। ਮਲਕੀਤ ਜੀ ਕਹਿ ਰਹੇ ਨੇ ਮਿੰਟੂ ਜੀ ਕਿ ਸਰ ਜੀ ਸਰਕਾਰ ਆਪਣੇ ਐਮਐਲਏ ਦੀ ਸੈਲਰੀ ਤਾਂ ਵਧਾ ਰਹੀ ਹੈ, ਕਹਿੰਦੇ ਜਿਹੜੇ ਹੈਲਥ ਡਿਪਾਰਟਮੈਂਟ ਵਾਲੇ ਆ ਸੋਲਾਂ ਸੋਲਾਂ ਸਾਲਾਂ ਤੋਂ ਲਮਕੀ ਜਾ ਰਹੇ, ਉਹਨਾਂ ਨੂੰ ਨਹੀਂ ਪੱਕੇ ਕਰ ਰਹੇ।
ਨਹੀਂ ਸਭ ਇੱਥੇ ਮੈਨੂੰ ਆਇਆ ਸੀਗਾ ਜਿਹੜੇ ਹੈਗੇ ਨੇ ਕੰਮ ਕਰਦੇ ਪਾਵਰਕਾਮ ਚ ਕੰਟਰੈਕਟ ਬੇਸ ਤੇ, ਸਾਲਾਂ ਤੋਂ ਉਹ ਲਮਕ ਰਹੇ।
ਜੀ
ਉਹਨਾਂ ਨੇ ਹਾਲਾਂਕਿ ਫੋਨ ਕਰਕੇ ਆਖਿਆ ਸੀਗਾ ਕਿ ਅਸੀਂ ਇੱਥੇ ਆ ਕੇ ਆਪਦੀ ਕੋਈ ਵਿਥਿਆ ਸੁਣਾਉਣੀ ਚਾਹੁੰਦੇ ਹਾਂ, ਤੇ ਮੈਂ ਆਖਿਆ ਸੀ welcome ਜੀ।
ਜੀ।
ਉਹ ਰੋ ਰਹੇ ਨੇ ਕਿ ਭਾਈ ਬੁਰਾ ਹਾਲ ਆ, ਉਹੀ ਸਾਨੂੰ ਦੇਈ ਜਾਂਦੇ ਤੇ ਉਹਦੇ ਵਿੱਚ ਵੀ ਗੜਬੜਾਂ ਨੇ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿ ਮਿਨੀਮਮ ਵੇਜ ਦਿਖਾਇਆ ਜਾਂਦਾ ਹੈ, ਚੈੱਕ ਲੈ ਲਏ ਜਾਂਦੇ ਆ ਜਾਂ ਖਾਤੇ ਚੋਂ ਆਪ ਹੀ ਕਢਾ ਲੈ, ਬਥੇਰਾ ਕੁਛ ਹੁੰਦਾ ਹੈ।
ਜੀ ਬਿਲਕੁਲ, ਬਹੁਤ ਕੁਛ ਬਹੁਤ ਕੁਛ ਜੀ।
ਤਾਂ ਉਹ ਤਾਂ ਉਹਨਾਂ ਦੀ ਇਨਕਮ ਤੇ ਉੱਥੇ ਖਲੋਤੀ ਹੈ ਵਿਚਾਰਿਆਂ ਦੀ, ਕੋਈ ਅੱਠ ਹਜ਼ਾਰ ਤੇ ਹੈ, ਕੋਈ ਦਸ ਹਜ਼ਾਰ ਤੇ ਹੈ ਜਨਾਬ।
ਹੂੰ
ਤੇ ਤੁਸੀਂ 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 ਮਹਿੰਗਾਈ ਦਾ ਰੋਣਾ ਰੋਂਦੇ, ਅਸੀਂ ਤੁਹਾਡੀ ਮਹਿੰਗਾਈ ਨਾਲ ਸਹਿਮਤ ਹਾਂ, ਤਾਂ ਆਮ ਬੰਦੇ ਦੀ ਮਹਿੰਗਾਈ ਵੱਲ ਵੀ ਵੇਖੋ ਨਾ।
ਸਾਡੀ ਮਹਿੰਗਾਈ ਵੀ ਦੇਖੋ ਜੀ, ਬਿਲਕੁਲ।
ਸਾਡੀ ਇਹ ਇਹ ਤੇਰਾ ਘਰ ਇਹ ਮੇਰਾ ਘਰ, ਤਾਂ ਤੁਸੀਂ ਦੂਜੇ ਦਾ ਘਰ ਵੀ ਦੇਖੋ ਨਾ।
ਹੂੰ ਬਿਲਕੁਲ ਬਿਲਕੁਲ।